ਹੁਣ ਸਥਿਤੀ ਸਾਫ਼ ਹੋਈ ਹੈ ਕਿ ਸੰਗਰੂਰ ਤੋਂ ਖਹਿਰਾ ਲੜਨਗੇ। ਇਹਦੇ ਅਰਥ ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ। ਮੈਂ ਇਹ ਵੀ ਸਮਝਣਾ ਚਾਹੁੰਦਾ ਕਿ ਇਕਬਾਲ ਸਿੰਘ ਝੂੰਦਾਂ ਅਕਾਲੀ ਸਰਕਲਸ ਦੇ ਵਿੱਚ ਕਾਫੀ ਉੱਥੇ ਨਾਂ ਚੱਲ ਰਿਹਾ। ਇਕਬਾਲ ਸਿੰਘ ਝੂੰਦਾਂ ਨੂੰ ਟਿਕਟ ਨਹੀਂ ਮਿਲਦੀ, ਗੱਲ ਵੱਖਰੀ ਗੱਲ ਆ, ਕਿਉਂਕਿ ਸਮਝੌਤੇ ਦੇ ਵਿੱਚ ਢੀਂਡਸਿਆਂ ਕੋਲ ਟਿਕਟ ਦੀ ਗੱਲ ਹੋ ਕੇ ਆਈ ਹੋਊਗੀ, ਸੁਖਬੀਰ ਬਾਦਲ ਆਪਣੀ ਜ਼ੁਬਾਨ ਤੋਂ ਪਿੱਛੇ ਨਹੀਂ ਹਟ ਸਕਣਗੇ, ਪਰ ਇਕਬਾਲ ਸਿੰਘ ਝੂੰਦਾਂ ਦਾ ਨਾਂ ਕਾਫੀ ਸਰਕਲ ਹੋ ਰਿਹਾ। ਆਪਾਂ ਸੰਗਰੂਰ ਤੋਂ ਚੱਲਦੇ ਹਾਂ। ਵੈਸੇ ਪਹਿਲੀ ਖੇਪ ਜਿਹੜੀ ਹੈ ਨਾਵਾਂ ਦੀ, ਉਹਦੇ ਵਿੱਚ ਖਹਿਰਾ, ਗਾਂਧੀ, ਚੰਨੀ, ਜੇ ਤਿੰਨ ਨਾ ਹੋਣ ਤੇ ਕੋਈ ਵੱਡੀ ਗੱਲ ਨਹੀਂ। ਇਹ ਤਿੰਨ ਨਾਵਾਂ ਨਾਲ ਪਹਿਲੀ ਲਿਸਟ ਜਾਰੀ ਹੋਵੇ ਔਰ ਤਿੰਨੇ ਨਾਂ ਏਡੇ ਅਹਿਮ ਕਿ ਇਹਨਾਂ ਨੂੰ ਮੋਟੇ ਤੌਰ ਤੇ ਜੇਤੂ ਮੰਨ ਕੇ ਤੁਰਿਆ ਜਾਂਦਾ।
ਸੰਗਰੂਰ ਇੰਟਰਸਟਿੰਗ ਇਸ ਕਰਕੇ ਹੈ ਕਿ ਇੱਕ ਤਾਂ ਚੀਫ ਮਿਨਿਸਟਰ ਦਾ ਸ਼ਹਿਰ ਹੈ ਤੇ ਚੀਫ ਮਿਨਿਸਟਰ ਦੋ ਵਾਰ ਉੱਥੋਂ ਜਿੱਤੇ ਨੇ ਤੇ ਇੱਕ ਬਾਈ ਇਲੈਕਸ਼ਨ ਚ ਹਾਰੇ ਵੀ ਨੇ। ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਚੀਫ ਮਿਨਿਸਟਰ ਦਾ ਜੱਦੀ ਜ਼ਿਲ੍ਹਾ ਤੇ ਜੱਦੀ ਸੀਟ ਉਹ ਆਟੋਮੈਟਿਕਲੀ ਹਾਈ ਪ੍ਰੋਫਾਈਲ ਹੋ ਜਾਂਦੀ ਹੈ, ਤੇ ਜਦੋਂ 13-0 ਦੀ ਗੱਲ ਕਰਦੇ ਨੇ ਤਾਂ ਸਭ ਤੋਂ ਜ਼ਿਆਦਾ ਆਪਣਾ ਘਰ ਬਚਾਉਣ ਦੇ ਲਈ, ਹਾਲਾਂਕਿ ਪੰਜਾਬ ਹੀ ਉਹਨਾਂ ਦਾ ਘਰ ਹੈ ਤੇ ਬਾਕੀ ਹੈ, ਪਰ ਉਦੋਂ ਵੀ ਅੱਗੇ ਇੱਕ ਸਪੈਸੀਫਿਕ ਘਰ ਵੀ ਹੁੰਦਾ। ਜਨਰਲ ਟਰਮ 'ਚ ਤਾਂ ਆਪਾਂ ਕਹਿ ਦਿੰਦੇ ਆ ਕਈ ਵਾਰ ਸਾਰੀ ਦੁਨੀਆ ਹੀ ਮੇਰਾ ਘਰ ਹੈ, ਸਾਰਾ ਪੰਜਾਬ ਹੈ, ਪਰ ਇੱਕ ਸਪੈਸੀਫਿਕ ਚੀਜ਼ ਵੀ ਹੁੰਦੀ ਹੈ ਜਿਹਦੇ 'ਚ ਉਹਨੂੰ ਖਾਸ ਧਿਆਨ ਦੇਣਾ ਪੈਂਦਾ। ਇੱਕ ਤਾਂ ਇਹ ਸਭ ਤੋਂ ਇੰਪੋਰਟੈਂਟ ਗੱਲ ਹੈ। ਦੂਸਰੀ ਗੱਲ ਇਹ ਹੈ ਕਿ ਹਾਈ ਪ੍ਰੋਫਾਈਲ ਇਸ ਕਰਕੇ ਹੈ ਕਿ ਇੱਥੇ ਬਾਈ ਇਲੈਕਸ਼ਨ 'ਚ ਸਿਮਰਨਜੀਤ ਮਾਨ ਹੀ ਲੈ ਗਏ ਸੀ ਤੇ ਹੁਣ ਕਿਹੜੀਆਂ ਗੋਟੀਆਂ ਕਿੱਧਰ ਕਿੱਧਰ ਹੋਣਗੀਆਂ ਤੇ ਇਹ ਪਤਾ ਨਹੀਂ ਲੱਗੂ, ਤਿੰਨੇ ਵੱਡੀਆਂ ਪਾਰਟੀਆਂ ਚਿੱਤ ਹੋ ਗਈਆਂ ਸੀ ਇਹ ਤੋਂ ਪਹਿਲਾਂ। ਤੀਸਰੀ ਇਹ ਹਾਈ ਇਸ ਕਰਕੇ ਬੜੀ ਇੰਪੋਰਟੈਂਟ ਹੈ ਕਿ ਕਦੇ ਚੀਫ ਮਿਨਿਸਟਰ ਤੇ ਸੁਖਪਾਲ ਸਿੰਘ ਖਹਿਰਾ ਇੱਕੋ ਪਾਰਟੀ 'ਚ ਰਹੇ ਨੇ, ਉਹਨਾਂ ਦੇ ਹੀ ਉਹ ਕਨਵੀਨਰ ਸੀਗੇ ਪਾਰਟੀ ਦੇ ਤੇ ਇਹ ਲੀਡਰ ਆਫ the opposition ਸੀਗੇ, ਦੋਨੋਂ ਮਤਲਬ ਇੱਕ ਪਾਰਟੀ ਦੇ ਵਿੱਚ ਵੀ ਚੱਲੇ ਨੇ। ਔਰ ਹਾਲਾਂਕਿ ਉਹੀ ਕੇਸ ਵੀ ਜਿਹੜਾ ਖਹਿਰੇ ਦੇ ਉੱਤੇ ਸੀਗਾ, ਉਦੋਂ ਚੀਫ ਮਿਨਿਸਟਰ ਨੇ ਐਜ ਐਮਪੀ ਹੁੰਦੇ ਹੋਏ ਤੇ ਕਨਵੀਨਰ ਹੁੰਦੇ ਹੋਏ ਡਿਫੈਂਡ ਕੀਤਾ ਸੀਗਾ ਖਹਿਰੇ ਤੇ ਸਰਕਾਰ ਦੇ ਖਿਲਾਫ ਕੀਤਾ ਸੀ ਕਿ ਅਕਾਲੀ ਗਵਰਨਮੈਂਟ ਧੱਕਾ ਕਰ ਰਹੀ ਹੈ। ਬਾਕੀ ਹੁਣ ਉਸੇ ਕੇਸ ਨੂੰ ਉਹ ਅੱਗੇ ਵਧਾਉਣ ਦੀ ਟਰਾਈ ਕਰ ਰਹੇ ਸੀਗੇ। ਤੇ ਖਹਿਰੇ ਦੇ ਨਾਲ ਜਿਹੜਾ ਖਾਸ ਤੌਰ ਤੇ ਮਤਲਬ ਜੋ ਡੀਲ ਕਰਦੇ ਨੇ, ਜਦੋਂ ਕੇਜਰੀਵਾਲ ਇਹ ਕਹਿ ਦੇਣ ਕਿ ਇੱਕ ਵੱਡਾ ਲੀਡਰ ਫੜ ਲਿਆ ਸਰਗਣਾ ਤੇ ਉਹ ਸਰਗਣੇ ਦੇ ਆਹ ਕੀਤਾ, ਉਹ ਕੀਤਾ, ਤੇ ਜਦੋਂ ਉੱਥੇ ਚੈਲੰਜ ਆਏਗਾ ਹੁਣ ਇਸ ਪੱਧਰ ਤੇ ਇੱਕ ਇੰਟਰਸਟਿੰਗ ਸੀਟ ਬਣੇਗੀ। ਔਰ ਮੈਨੂੰ ਨਹੀਂ ਲੱਗਦਾ ਜਿਹੜਾ ਕਾਂਗਰਸ ਹਾਈ ਕਮਾਂਡ ਦਾ ਤਰੀਕਾ ਹੈ ਇਸ ਵਾਰ, ਉਹ ਕਿਸੇ ਹੇਠਲੇ ਲੀਡਰ ਦੀ ਇਕੱਲੇ ਦੀ ਮੰਨੇਗੀ ਜਾਂ ਹੋਰ, ਉਹ ਬਿਲਕੁਲ ਵਿਨੇਬਿਲਟੀ ਦੀ ਟਰਾਈ 'ਚ ਜਾਂਦੇ ਨੇ। ਤੇ ਉਹਨਾਂ ਨੇ ਸਰਵੇ ਆਪਦੇ ਲੈਵਲ ਤੇ ਵੀ ਕੀਤੇ ਨੇ। ਐਦੋਂ ਪਹਿਲਾਂ ਜਿਹੜਾ ਐਕਟਿਵਿਸਟ ਦਾ ਸਰਵੇ ਸੀ, ਖਹਿਰੇ ਦਾ ਨਾਂ ਉਹਦੇ 'ਚ ਹੀ ਉੱਤੇ ਸੀ ਸਭ ਤੋਂ ਜ਼ਿਆਦਾ ਪਹਿਲਾਂ, ਤੇ ਇਸੇ ਲਈ ਬਿਨਾਂ ਅਪਲਾਈ ਕੀਤੇ ਵੀ ਖਹਿਰਾ ਨੂੰ ਅਪਰੋਚ ਕੀਤਾ ਗਿਆ ਤੇ ਅਪਰੋਚ ਕਰਕੇ ਉਹਨਾਂ ਨੇ ਪਹਿਲਾਂ ਝਿਜਕ ਵੀ ਦਿਖਾਈ ਤੇ ਉਦੋਂ ਬਾਅਦ ਕਿਹਾ ਕਿ ਠੀਕ ਹੈ ਮੈਂ, ਔਰ ਉਹਨਾਂ ਨੂੰ ਗੋ ਅਹੈਡ ਕਰ ਦਿੱਤਾ ਗਿਆ ਸੀਗਾ, ਬੜੇ ਕਾਫੀ ਦੇਰ ਤੋਂ ਹੀ ਕੀਤਾ, ਪਰ ਵਿੱਚ ਦੀ ਜਿਹੜੀਆਂ ਖਬਰਾਂ ਛਪਦੀਆਂ ਨੇ, ਕਿਉਂਕਿ ਕਈ ਵਾਰ ਕਿਹਾ ਜਾਂਦਾ ਕਿ ਪਾਰਟੀ ਦਾ ਲੋਕਲ ਪ੍ਰਧਾਨ ਵੀ ਕਹਿਣ ਲੱਗੇ ਵੀ ਆਪਣਾ ਵੀ ਇੱਕ ਬੰਦਾ ਅੱਗੇ ਵਧਾਓ, ਦੂਜਾ ਵੀ ਗੱਲ, ਇਹ ਹਰ ਇੱਕ ਦਾ ਰਾਈਟ ਹੈ, ਕਲੇਮ ਕਰਨਾ ਹਰ ਇੱਕ ਦਾ ਰਾਈਟ ਹੈ, ਕਲੇਮ ਅਲੱਗ ਚੀਜ਼ ਹੁੰਦੀ ਹੈ ਪਰ ਫੈਸਲਾ ਦੂਜੀ ਚੀਜ਼ ਹੁੰਦੀ ਹੈ ਜਿਹੜੇ ਢੰਗ ਨਾਲ ਆਏਗਾ। ਤੀਜੀ ਗੱਲ ਇਹ ਵੀ ਹੈ ਕਿ ਇਸੇ ਸੀਟ ਦੇ ਉੱਤੇ ਤੇ ਹੁਣ ਢੀਂਡਸਾ ਪਰਿਵਾਰ ਦੁਬਾਰਾ ਵਾਪਸ ਚਲਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਇਹਦਾ ਮਤਲਬ ਇਹ ਹੈ ਕਿ ਪਹਿਲਾਂ ਵੀ ਜਦੋਂ ਸਾਂਝਾ ਅਕਾਲੀ ਦਲ ਸੀਗਾ, ਉਦੋਂ ਵੀ ਸੰਗਰੂਰ ਉਹਨਾਂ ਨੂੰ ਦਿੱਤਾ ਹੋਇਆ ਸੀ ਲਗਾਤਾਰ ਵੀ ਚੱਲ ਸੰਗਰੂਰ 'ਚ ਤਾਂ ਤੁਹਾਡੀ ਮੰਨ ਲਾਂਗੇ। ਅਸੈਂਬਲੀ ਦੀਆਂ ਵੀ ਸੰਗਰੂਰ ਦੀਆਂ ਕਾਫੀ ਸੀਟਾਂ ਤੇ ਉਹਨਾਂ ਦੀ ਚੱਲਦੀ ਸੀਗੀ, ਮਤਲਬ ਜਦੋਂ ਕੈਂਡੀਡੇਟ ਅਨਾਉਂਸ ਹੋਣੇ ਹੁੰਦੇ ਸੀ। ਹੁਣ ਉਹਨਾਂ ਸਾਹਮਣੇ ਚੈਲੰਜ ਉਹਨਾਂ ਵੱਲੋਂ ਹੀ, ਢੀਂਡਸਾ ਸਾਹਿਬ ਵੱਲੋਂ ਹੀ ਇੱਕ ਸਮਰਥਿਤ ਜਾਂ ਐਕਟਿਵ ਪੋਲਿਟਿਕਸ ਚ ਲਿਆਂਦਾ ਗਿਆ ਜਿਹੜਾ ਇੱਕ ਲੀਡਰ, ਉਹ ਚੈਲੰਜ ਦੇ ਰੂਪ ਦੇ ਵਿੱਚ ਵੀ ਖੜੇ ਨੇ ਹੁਣ ਇਕਬਾਲ ਸਿੰਘ ਝੂੰਦਾਂ। ਹੁਣ ਇਕਬਾਲ ਸਿੰਘ ਝੂੰਦਾਂ ਨਾਨ ਸਿੱਖਿਆ ਪੋਲੀਟੀਕਲ ਆਦਮੀ ਨਹੀਂ ਹੈ, ਹੁਣ ਉਹ ਕੋਰ ਕਮੇਟੀ ਦਾ ਮੈਂਬਰ ਹੈ ਅਕਾਲੀ ਦਲ ਦਾ, ਉਸੇ ਦਾ ਜਿਹਦਾ ਇੱਥੇ ਢੀਂਡਸਾ ਸਾਹਿਬ ਵੀ ਨੇ, ਮਤਲਬ ਹੁਣ ਉਹ ਲਗਭਗ ਉੱਥੇ ਵੀ ਬਰਾਬਰ ਬੈਠਦੇ ਨੇ। ਤੇ ਉਹਨਾਂ ਦੀ ਗੈਰ ਹਾਜ਼ਰੀ 'ਚ ਜਦੋਂ ਢੀਂਡਸਾ ਉਹਨੀ ਚਲੇ ਗਏ ਸੀ, ਉਹਨਾਂ ਦੀ ਗੈਰ ਹਾਜ਼ਰੀ 'ਚ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਤੇ ਜ਼ਿਲ੍ਹੇ ਦੇ ਵਿੱਚ ਜਾ ਕੇ ਕੰਮ ਵੀ ਉਹਨਾਂ ਨੇ ਕੀਤਾ ਉਸ ਪੱਧਰ ਤੇ। ਔਰ ਇੱਕ ਕ੍ਰੈਡੀਬਿਲਟੀ ਹੋਰ ਦੇਖੋ ਕਿ ਜਦੋਂ ਅਕਾਲੀ ਦਲ ਦੀ ਹਾਰ ਦਾ ਜਾਇਜ਼ਾ ਲੈਣਾ ਸੀ, ਜਿਹੜੀ ਉਹ ਕਮੇਟੀ ਬਣੀ ਉਹਦਾ ਹੈੱਡ ਵੀ ਝੂੰਦਾਂ ਨੂੰ ਬਣਾਇਆ ਗਿਆ। ਤਾਂ ਇਹਦਾ ਮਤਲਬ ਪਾਰਟੀ ਪ੍ਰਧਾਨ ਨਾਲ ਇਕੁਏਸ਼ਨ ਕੀ ਹੋਏਗੀ ਇੱਥੋਂ ਸਾਬਤ ਹੁੰਦਾ ਲਗਾਤਾਰਤਾ ਦੇ ਵਿੱਚ ਜੇਕਰ ਗੱਲ ਜਾਂਦੀ ਹੈ ਤੇ ਜੇ ਉਹ ਚੈਲੰਜ ਕਰਦੇ ਨੇ ਤਾਂ ਇੱਕ ਇੰਟਰਸਟਿੰਗ ਗੱਲ ਹੈ। ਹੁਣ ਹੋ ਸਕਦਾ ਗੱਲ ਤਾਂ ਇਹ ਮੰਨੀ ਜਾ ਰਹੀ ਹੈ ਕਿਉਂਕਿ ਪਿਛਲੇ ਦਿਨਾਂ 'ਚ ਸੁਖਬੀਰ ਸਿੰਘ ਬਾਦਲ ਢੀਂਡਸਾ ਸਾਹਿਬ ਦੇ ਘਰ ਜਾ ਕੇ ਆਏ ਸੀਗੇ, ਸਾਰੇ ਲੀਡਰਾਂ ਨੂੰ ਨਾਲ ਲੈ ਕੇ ਵੀ ਗਏ ਸੀ ਦਿਖਾਉਣ ਲਈ, ਤਾਂ ਇਸੇ ਲਈ ਵੀ ਪਾਰਟੀ ਇਕੱਠੀ ਹੈ, ਤੁਹਾਡੇ ਨਾਲ ਹੈ, ਜਿਵੇਂ ਤੁਸੀਂ ਕਹੋਗੇ। ਪਰ ਉਹਦੇ ਬਾਵਜੂਦ ਜੇਕਰ ਕੋਈ ਤਾਲ ਬਾਹਰੋਂ ਠੋਕੀ ਜਾ ਰਹੀ ਹੈ, ਕਿਤੇ ਨਾ ਕਿਤੇ ਤਾਂ ਕੋਈ ਗੱਲ ਹੈਗੀ ਹੈ ਅੰਦਰ ਜਿਹੜੀ ਝੂੰਦਾਂ। ਇੱਕ ਗੱਲ ਹੋਰ ਵੀ ਹੈ ਕਿ ਉਹ ਪਾਰਟੀ ਦੇ ਅਨੁਸ਼ਾਸਨ ਦਾ ਉਲੰਘਣ ਕਰਨ ਵਾਲਾ ਵਿਅਕਤੀ ਨਹੀਂ ਲੱਗ ਰਿਹਾ ਮੈਨੂੰ ਇਸ ਪੱਧਰ ਤੇ, ਤੇ ਕਿਤੋਂ ਇਸ਼ਾਰੇ ਤੋਂ ਬਿਨਾਂ ਨਹੀਂ, ਕਈ ਵਾਰ ਤਾਂ ਹੁੰਦੇ ਨਾ ਧੁਰਲੀ ਮਾਰਨ ਵਾਲੇ ਬੰਦੇ ਆਪਣੇ ਆਪ ਵੀ ਕਰਦੇ ਹੋਣ ਜਾਂ ਕੋਈ ਇਹੋ ਜਿਹੀ ਗੱਲ ਹੋਵੇ, ਤੇ ਮੈਨੂੰ ਲੱਗਦਾ ਕਿ ਕਿਤੇ ਪਾਰਟੀ ਦੇ ਅੰਦਰੋਂ ਵੀ ਆਸ਼ੀਰਵਾਦ ਹੁੰਦਾ ਹੀ ਹੈ ਹਾਈ ਕਮਾਂਡ ਦੀ ਥਾਪੀ। ਪਰ ਜਿੰਨਾ ਚਿਰ ਅਨਾਉਂਸ ਨਹੀਂ ਹੋ ਜਾਂਦਾ ਉਨਾ ਚਿਰ ਇਹ ਇੰਟਰਸਟਿੰਗ ਸੀਟ ਰਹੂਗੀ ਕਿ ਇੱਕ ਪਹਿਲਾਂ ਭਗਵੰਤ ਮਾਨ ਉਹਨਾਂ ਨੇ ਵੀ ਢੀਂਡਸਾ ਉਹਨਾਂ ਨਾਲ ਪਹਿਲੀ 14 ਦੇ ਵਿੱਚ ਫਾਈਟ ਕੀਤੀ ਸੀ, ਬੜੇ ਢੀਂਡਸਾ ਨਾਲ ਕੀਤੀ ਸੀ ਤੇ ਉਸ ਤੋਂ ਬਾਅਦ ਹੁਣ ਵੀ ਖੈਰ ਪਰਮਿੰਦਰ ਢੀਂਡਸਾ ਨੇ ਪਿਛਲੇ ਸਮੇਂ 'ਚ ਵੀ ਤਾਂ ਸਪੋਰਟ ਜਿਹੜੀ ਆ ਬਾਈ ਇਲੈਕਸ਼ਨ ਹੋਈ ਸੀ ਉਹਦੇ 'ਚ ਤਾਂ ਇਹਨਾਂ ਨੇ ਬੀਜੇਪੀ ਦੇ ਕੈਂਡੀਡੇਟ ਦੀ ਸਪੋਰਟ ਕੀਤੀ ਸੀ ਮਤਲਬ ਢੀਂਡਸਾ ਪਰਿਵਾਰ ਨੇ।
ਜੀ। ਜੀ,
ਤੇ ਹੁਣ ਅਕਾਲੀ ਦਲ ਦੇ ਵਿੱਚ ਇੱਕ ਨਵੇਂ ਇਨਿੰਗ ਜਿਹੜੀ ਹੈ ਉਹ ਸ਼ੁਰੂ ਹੋ ਰਹੀ ਹੈ ਤੇ ਹੁਣ ਇਹ ਸੀਟ ਤੇ ਉੱਤੇ ਇੱਕ ਇੰਟਰਸਟਿੰਗ ਮਤਲਬ ਡਿਬੇਟ ਹੋਏਗੀ। ਆਮ ਆਦਮੀ ਪਾਰਟੀ ਨੇ ਆਪਣਾ ਇੱਕ ਮੰਤਰੀ ਖੜਾ ਕੀਤਾ, ਪਰ ਮੰਤਰੀ ਦਾ ਵੀ ਅਕਸ ਘੱਟੋ ਘੱਟ ਇਹ ਹੈ ਕਿ ਸ਼ਾਇਦ ਮੰਤਰੀ ਨੂੰ ਸਾਰੇ ਲੋਕ ਅਜੇ ਟੋਟਲ 9 ਇਲੈਕਸ਼ਨਾਂ ਚ, 9 ਵਿਧਾਨ ਸਭਾ ਹਲਕਿਆਂ ਚ ਉਹਨਾਂ ਦੀ ਪਛਾਣ ਨਹੀਂ ਹੈ, ਮੰਤਰੀ ਹੋਣ ਦੇ ਬਾਵਜੂਦ ਨਹੀਂ ਹੈ, ਕਿਉਂਕਿ ਉਹ ਵਿਚਰੇ ਨਹੀਂ ਹੈ ਬਹੁਤ ਵੱਡੇ ਪੱਧਰ ਤੇ, ਜਨਤਕ ਫੀਲਡ 'ਚ ਨਹੀਂ ਵਿਚਰੇ ਜਿਵੇਂ ਪੋਲੀਟੀਕਲ ਆਦਮੀ ਨੂੰ ਵਿਚਰਨਾ ਚਾਹੀਦਾ। ਪਰ ਫਿਰ ਵੀ ਦੋ ਵਾਰ ਆਪਣੇ ਐਮਐਲਏ ਜਿੱਤੇ ਆਪਣੀ ਸੀਟ ਤੋਂ, ਤੇ ਮਿਨਿਸਟਰ ਤਾਂ ਮਿਨਿਸਟਰ ਦਾ ਇੱਕ ਔਰਾ ਵੀ ਹੁੰਦਾ, ਉਹਦੇ ਕੋਲ ਇੱਕ ਤਾਕਤ ਵੀ ਹੁੰਦੀ ਹੈ, ਉਹ ਇੱਕ ਅਲੱਗ ਗੱਲ ਹੈ, ਉਹ ਵੀ ਦੇਖੀ ਜਾਏਗੀ। ਇਸ ਕਰਕੇ ਸਾਰੇ ਪਾਸਿਓਂ ਹੀ ਇੱਕ ਇੰਟਰਸਟਿੰਗ ਮੁਕਾਬਲਾ ਦੇਖਣ ਨੂੰ ਮਿਲੇਗਾ। ਔਰ ਹੁਣ ਬੀਜੇਪੀ ਕਿਹਨੂੰ ਅੱਗੇ ਵਧਾਉਂਦੀ ਹੈ, ਉਹ ਵੀ ਕਿਹੜਾ ਬੰਦਾ ਆਏਗਾ ਸੰਗਰੂਰ ਤੋਂ, ਉਸ ਤੋਂ ਬਾਅਦ ਜਦੋਂ ਅਨਾਉਂਸਮੈਂਟ ਹੁੰਦੀ ਹੈ ਤਾਂ ਇੱਕ ਸਾਹਮਣੇ ਆਊਗਾ ਕਿ ਚੌਕੋਨਾ ਮੁਕਾਬਲਾ ਪੂਰੀ ਤਰ੍ਹਾਂ ਹੁੰਦਾ, 3.5 ਕੋਨਾ ਹੁੰਦਾ ਜਾਂ ਤਿਕੋਨਾ ਹੁੰਦਾ ਜਾਂ ਜਿਹਾ ਜਿਹਾ ਵੀ ਹੁੰਦਾ, ਇਹ ਉਦੋਂ ਬਾਅਦ ਪਤਾ ਲੱਗੂਗਾ।
ਇੱਥੇ ਇੱਕ ਮੈਂ ਜ਼ਰੂਰ ਸ਼ਾਮਲ ਕਰਨਾ ਚਾਹੁੰਦਾ ਗੱਲ, ਬੀਜੇਪੀ ਕੋਲ ਪਿਛਲੀ ਵਾਰੀ ਕੇਵਲ ਸਿੰਘ ਢਿੱਲੋਂ ਅਕਾਲੀ ਉਮੀਦਵਾਰ ਤੋਂ ਉੱਪਰ ਰਹਿ ਗਏ ਸੀ ਤੇ ਉਹਨਾਂ ਕੋਲ ਸਮਾਨਾਂਤਰ ਇੱਕ ਹੋਰ ਧਨਾਢ ਅਰਵਿੰਦ ਖੰਨਾ ਦੇ ਰੂਪ ਦੇ ਵਿੱਚ ਵੀ ਕੈਂਡੀਡੇਟ ਹੈਗੇ ਆ। ਸੋ ਮੈਨੂੰ ਲੱਗਦਾ ਕਿ ਬੀਜੇਪੀ ਇਹਨਾਂ ਦੋਨਾਂ ਚੋਂ ਕਿਸੇ ਨੂੰ ਉਤਾਰ ਸਕਦੀ ਹੈ। ਪਰ ਇੱਕ ਸਵਾਲ ਜਿਹੜਾ ਇਸ ਤੋਂ ਪਹਿਲਾਂ ਲਗਾਤਾਰ ਉੱਠਦਾ ਰਿਹਾ, ਇਹਦਾ ਮਤਲਬ ਤਾਂ ਇਹ ਹੈ ਕਿ ਜਿਹੜੀ ਤੁਸੀਂ ਚੰਦੂਮਾਜਰਾ ਸਾਹਿਬ ਦੇ ਮਾਮਲੇ 'ਚ ਅਨੰਦਪੁਰ ਸਾਹਿਬ ਦੇ ਵਿੱਚ ਵਿਦਇਨ ਪਾਰਟੀ ਇੱਕ ਪੋਲਿਟਿਕਸ ਆ, ਉਹਦਾ ਜ਼ਿਕਰ ਕੀਤਾ, ਇਹ ਸੰਗਰੂਰ ਦੇ ਵਿੱਚ ਵੀ ਹੈ। ਵਿਦਇਨ ਪਾਰਟੀ ਜਿਹੜੀ ਪੋਲਿਟਿਕਸ ਆ, ਇਹ ਕੋਈ ਵੀ ਰੰਗ ਵਿਖਾ ਸਕਦੀ ਹੈ ਔਰ ਇਹ ਰੰਗ ਉਹਨਾਂ ਲੋਕਾਂ ਨੂੰ ਹੀ ਵਿਖਾਏ ਜਾਂਦੇ ਨੇ ਜਿਹੜੇ ਰੰਗ ਬਦਲਣ ਦੇ ਮਾਹਰ ਹੋਣ ਜਾਂ ਜਿਨ੍ਹਾਂ ਬਾਰੇ ਹੋਵੇ ਕਿ ਜਦੋਂ ਮਰਜ਼ੀ ਇਹ ਬਾਂਹ ਮਰੋੜ ਕੇ ਟਿਕਟਾਂ ਲੈ ਜਾਂਦੇ ਆ, ਜਦੋਂ ਮਰਜ਼ੀ ਇਹ ਪ੍ਰੈਸ਼ਰ ਕ੍ਰੀਏਟ ਕਰ ਲੈਂਦੇ ਆ। ਕਾਫੀ ਰੌਚਕ ਹੈ ਅਕਾਲੀ ਦਲ ਦੇ ਅੰਦਰਲੀ ਗੱਲ। ਪਰ ਇੱਕ ਸਵਾਲ ਇਹ ਵੀ ਹੈ ਕਿ ਜੇਕਰ ਤੁਸੀਂ ਬਠਿੰਡੇ ਦੇ ਵਿੱਚ ਪਰਿਵਾਰ ਦੀ ਸੀਟ ਫਸੀ ਫੀਲ ਕਰਦੇ ਹੋ, ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦੀ ਸੀਟ, ਬਾਦਲਾਂ ਦੀ ਸੀਟ ਬਠਿੰਡੇ 'ਚ ਫਸੀ ਹੈ, ਮੁੱਖ ਮੰਤਰੀ ਦੀ ਸੰਗਰੂਰ 'ਚ ਫਸੀ ਹੈ, ਕੈਪਟਨ ਅਮਰਿੰਦਰ ਸਿੰਘ ਦੀ ਪਟਿਆਲੇ 'ਚ ਫਸੀ ਹੈ। ਸੋ ਜਿਹੜੇ ਇਹ ਪਰਿਵਾਰ ਨੇ, ਇਹ ਵੀ ਇਹਨਾਂ ਤੇ ਵੀ ਫੈਸਲੇ ਹੋਣੇ ਨੇ। ਬੜੀ ਔਖੀ ਹੈ ਜੀ ਸਿਆਸਤ, ਇਹ ਤਾਂ ਬੜੇ ਸਾਹ ਘੁੱਟਵੀਂ ਸਿਆਸਤ ਹੋ ਜਾਂਦੀ ਜੀ ਕਈ ਵਾਰੀ।